ਹਾਲ ਇਹਨੇ ਸੁਣਾਇਆ ਸੂਲੀ ਖਾਨ ਨੂੰ। ਸੂਲੀ ਖਾਨ ਨੇ ਦਾੜ੍ਹੀ ਰੱਖੀ ਸੀ। ਆਪਣੀ ਦਾੜ੍ਹੀ ਤੇ ਹੱਥ ਮਾਰ ਕੇ ਕਿਹਾ, ਮੈਂ ਆਪਣਾ ਨਾਮ ਸੂਲੀ ਖਾਨ ਤਾਂ ਕਹਾਵਾਂਗਾ ਜੇਕਰ ਤੈਨੂੰ ਗੱਦੀ ਲੈ ਕੇ ਦੇਵਾਂਗਾ ਅਤੇ ਗੁਰੂ ਅਰਜਨ ਨੂੰ ਦੇਸ ਨਿਕਾਲਾ ਦਿਆਂਗਾ। ਕਿਉਂਕਿ ਜਿਹੜਾ ਜਹਾਂਗੀਰ ਬਾਦਸ਼ਾਹ ਹੈ ਨਾ, ਇਹ ਵੀ ਵੱਡੇ, ਜਿਹੜਾ ਭਾਰਤ ਦੇਸ਼ ਹੈ ਬਹੁਤ ਵੱਡਾ ਸੀ ਉਦੋਂ, ਇਹਦਾ ਇਹ ਮਾਲਕ ਹੈ, ਰਾਜਾ ਹੈ, ਤੇ ਉਹਦਾ ਇਹ ਫੌਜਦਾਰ ਹੈ ਸੂਲੀ ਖਾਨ। ਹੁਣ ਆਖਣ ਲੱਗਾ, ਮੈਂ ਤੇਰੇ ਭਰਾ ਨੂੰ, ਭਾਵ ਗੁਰੂ ਅਰਜਨ ਦੇਵ ਨੂੰ ਦੇਸ ਨਿਕਾਲਾ ਦੇਵਾਂਗਾ, ਤੂੰ ਆਪਣੇ ਕੋਠੇ, ਭਾਵ ਆਪਣੇ ਗ੍ਰਾਮ ਵਿਖੇ ਰਹਿਣਾ ਕਰ, ਮੈਂ ਕਿਸੇ ਬਹਾਨੇ ਬਾਦਸ਼ਾਹ ਤੋਂ ਛੁੱਟੀ ਲੈ ਕੇ ਫੌਜ ਲੈ ਕੇ ਤੇਰੇ ਕੋਲ ਪਹੁੰਚਾਂਗਾ। ਸਾਰਾ ਐਡਰੈਸ ਪਤਾ ਲਿਆ। ਉਸ ਵੇਲੇ ਪ੍ਰਿਥੀ ਚੰਦ ਨੇ ਪਿੰਡ ਵਿਖੇ ਆ ਕੇ ਇੱਟਾਂ ਪਕਾਉਣ ਵਾਸਤੇ ਆਵੇ ਚੜ੍ਹਾ ਦਿੱਤੇ ਸਨ, ਕਿਉਂਕਿ ਇਹਨਾਂ ਦੇ ਭੱਠੇ ਵੀ ਸੀ, ਕਿ ਗੁਰੂ ਜੀ ਦੇ ਸਦਰਸ਼ ਮੈਂ ਵੀ ਹਰਮੰਦਰ ਬਣਾਵਾਂਗਾ। ਉਧਰੋਂ ਦਿੱਲੀ ਨਿਵਾਸੀ ਪ੍ਰੇਮੀ ਸਿੱਖਾਂ ਨੇ ਸੂਲੀ ਖਾਨ ਦੀ ਸਾਰੀ ਗੱਲ ਸੁਣ ਲਈ, ਕਿਉਂਕਿ ਵਿੱਚ ਸਿੱਖ ਸੰਗਤ ਵੀ ਰਹਿੰਦੀ ਸੀ ਦਿੱਲੀ ਵਿੱਚ, ਉੱਥੋਂ ਗੱਲ ਲੀਕ ਹੋ ਗਈ। ਇੱਧਰ ਇਹ ਤਿਆਰੀ ਕਰਨ ਲੱਗਾ ਪ੍ਰਿਥੀ ਚੰਦ। ਇਹ ਕਹਿੰਦਾ, ਮੈਂ ਆਪਣਾ ਵੱਖਰਾ ਹੀ ਹਰਮੰਦਰ ਸਾਹਿਬ ਬਣਾ ਲੈਣਾ। ਇਹਨੇ ਭੱਠੇ ਆਪਦੇ ਸੀ, ਆਵਾ ਪਾ ਦਿੱਤਾ, ਭੱਠੇ ਦੇ ਵਿੱਚ ਇੱਟਾਂ ਪਾ ਦਿੱਤੀਆਂ ਪੱਕਣ ਵਾਸਤੇ। ਫੇਰ ਬੜਾ ਚਾਅ ਇਹਨੂੰ ਚੜ੍ਹਿਆ, ਹੁਣ ਦਿੱਲੀ ਤੋਂ ਸੂਲੀ ਖਾਨ ਆ ਰਿਹਾ ਫੌਜ ਲੈ ਕੇ, ਮੇਰੀ ਮਦਦ ਕਰੇਗਾ। ਤੇ ਜਦੋਂ ਵਿੱਚੋਂ ਸੰਗਤ ਨੂੰ ਪਤਾ ਲੱਗਾ, ਸੰਗਤ ਨੇ ਇੱਕ ਚਿੱਠੀ ਲਿਖੀ, ਇੱਕ ਸਿੱਖ ਨੂੰ ਚਿੱਠੀ ਦੇ ਕੇ ਤੇ ਸ੍ਰੀ ਅੰਮ੍ਰਿਤਸਰ ਭੇਜ ਦਿੱਤਾ। ਤੇ ਗੁਰੂ ਅਰਜਨ ਦੇਵ ਜੀ ਨੂੰ ਆਖਿਆ, ਮਹਾਰਾਜ, ਆਪ ਤਕੜੇ ਰਹਿਣਾ, ਆਪ ਜੀ ਦੇ ਉੱਤੇ ਸੂਲੀ ਖਾਨ ਫੌਜ ਲੈ ਕੇ ਚੜ੍ਹਾਈ ਕਰਨ ਆ ਰਿਹਾ ਹੈ। ਜਿਸ ਵੇਲੇ ਸੂਲੀ ਖਾਨ ਚੜ੍ਹਾਈ ਕਰਕੇ ਆਇਆ, ਪਹਿਲੇ ਕੋਠੇ ਗ੍ਰਾਮ ਵਿਖੇ ਪ੍ਰਿਥੀ ਚੰਦ ਨੂੰ ਜਾ ਕੇ ਮਿਲਿਆ। ਪ੍ਰਿਥੀ ਚੰਦ ਨੇ ਬੜਾ ਸਵਾਗਤ ਕੀਤਾ, ਖੁਆਇਆ ਪਿਆਇਆ। ਫਿਰ ਆਪਣੀ ਕਿਰਤ ਵਿਖਾਉਣ ਵਾਸਤੇ ਕਹਿੰਦਾ, ਜਹਾਂਪਨਾਹ, ਮੈਂ ਤੇ ਮਿਹਨਤੀ ਬੰਦਾ, ਆਹ ਵੇਖ ਮੈਂ ਭੱਠੇ ਦੇ ਵਿੱਚ ਇੱਟਾਂ ਪਕਾ ਰਿਹਾ, ਵੇਚ ਰਿਹਾ, ਤੇ ਜਿਹੜਾ ਮੇਰਾ ਭਰਾ ਹੈ ਛੋਟਾ, ਭਾਵ ਗੁਰੂ ਅਰਜਨ ਦੇਵ ਜੀ, ਉਹ ਤੇ ਸੰਗਤ ਦੀ ਮਾਇਆ ਖਾਂਦੇ ਨੇ, ਉਹਦਾ ਹੀ ਜੋ ਵੀ ਵਰਤ ਵਰਤਾਰਾ ਘਰ ਦਾ ਉਹ ਮਾਇਆ ਨਾਲ ਕਰਦੇ ਨੇ। ਇਹੋ ਜਿਹੀਆਂ ਹੋਰ ਪੁੱਠੀਆਂ ਸਿੱਧੀਆਂ ਗੱਲਾਂ ਕੀਤੀਆਂ। ਇੱਟਾਂ ਪਕਾਉਣ ਵਾਸਤੇ ਆਵੇ।